ਯੋਗ ਨਾਸ਼ਿਆਂ ਵਿਰੁੱਧ ਪਾਬੰਦੀ ਤਰਨ ਤਾਰਨ ਪੁਲਿਸ ਵੱਲੋਂ ਨਸ਼ਿਆ ਵਿਰੁੱਧ ਚਲਾਈ ਜਾ ਰਹੀ ਵਿਸ਼ੇਸ਼ ਮੁਹਿੰਮ ਦੇ ਹਿੱਸੇ ਵਜੋਂ ਕਸਬਾ ਚਬਾਲ ਵਿਖੇ ਨਸ਼ਿਆਂ ਦੀ ਤਸਕਰੀ ਵਿੱਚ ਸ਼ਾਮਲ ਸ਼ੱਕੀ ਵਿਅਕਤੀਆਂ ਦੇ ਟਿਕਾਣਿਆਂ ਤੇ ਸਰਚ ਆਪਰੇਸ਼ਨ ਕਾਸੋ ਚਲਾਏ ਜਾ ਰਹੇ ਹਨ ਪੰਜਾਬ ਸਰਕਾਰ ਵੱਲੋਂ ਜਿਹੜਾ ਜੋ ਨਸ਼ਾ ਵਿਰੁੱਧ ਜਿਹੜਾ ਮੁਹਿੰਮ ਚੱਲ ਰਿਹਾ ਉਹਦੇ ਤਹਿਤ ਵਕ ਵਕ ਥਾਣਿਆਂ ਦੇ ਵਿੱਚ ਵਕ ਵਕ ਮੌਕੇ ਦੇ ਉੱਤੇ ਕਾਸੋ ਚਲਾਇਆ ਜਾਂਦਾ ਜਿਹਦੇ ਤਹਿਤ ਅੱਜ ਚਬਾਲ ਦੇ ਏਰੀਏ ਦੇ ਵਿੱਚ ਵੀ ਕਸੋ ਕਸੋ ਚਲਾਇਆ ਗਿਆ ਜਿਹੜਾ ਇਹ ਕਿ ਸਵੇਰ ਤੋਂ ਹੀ ਇਹ ਕਾਰਵਾਈ ਚੱਲ ਰਹੀ ਹੈ ਕਸ ਕਸੋ ਵਾਲੀ ਜਿਹਦੇ ਵਿੱਚ ਜਿਹੜੇ ਸ਼ੱਕੀ ਵਿਅਕਤੀ ਆ ਉਹਨਾਂ ਦੀ ਚੈਕਿੰਗ ਕੀਤੀ ਗਈ ਹੈ ਜਿਹੜੇ ਕੋਈ ਬੰਦੇ ਇਹੋ ਜਿਹਾ ਕੋਈ ਮਾੜਾ ਅੰਸਰ ਆ ਉਹਦੇ ਖਿਲਾਫ ਦਬਿਸ਼ ਦਿੱਤੀ ਗਈ ਹੈ ਜਿਹਦੇ ਵਿੱਚ ਨਾਲ ਹੀ ਜਿਹੜੇ ਹੈਗੇ ਆ ਸੁਸਾਇਟੀ ਨਾਲੇ ਜਿਹੜੇ ਲੋਕ ਨੇ ਜਿਹੜੇ ਮੁਦਬਰ ਵਿਅਕਤੀ ਨੇ ਉਹਨਾਂ ਨਾਲ ਤਾਲਮੇਲ ਕੀਤਾ ਗਿਆ ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਆ ਉਹਨੂੰ ਨਸ਼ਾ ਛਡਾਊ ਕੇਂਦਰ ਵਿੱਚ ਦਾਖਲ ਕਰਾਇਆ ਜਾ ਰਿਹਾ ਜਿਹੜਾ ਕੋਈ ਗਲਤ ਇਹੋ ਜਿਹਾ ਨਸ਼ੇ ਦੀ ਸਮਗਲਿੰਗ ਦੇ ਵਿੱਚ ਇਨਵੋਲਡ ਆ ਉਹਦੇ ਖਿਲਾਫ ਫੜ ਕੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਆ ਸਰ ਕੋਈ ਰਾਉਂਡ ਆਪ ਸ਼ੱਕੀ ਬੰਦੇ ਕੀਤੀ ਗਈ ਕੁਝ ਇਹਦੇ ਵਿੱਚ ਹੁਣ ਤੱਕ ਇੱਕ ਐਫਆਈਆ ਰਜਿਸਟਰ ਕਰ ਲਈ ਗਈ ਆ ਜਿਹਦੇ ਵਿੱਚ 12 ਗ੍ਰਾਮ ਹੈਰਵੰਦੀ ਰਿਕਵਰੀ ਕਰ ਲਈ ਗਈ ਆ ਤੇ ਦੋ ਦੋ ਬੰਦੇ ਵੀ ਫੜ ਲਏ ਗਏ ਆ ਔਰ ਵੀ ਅਹੀਂ ਛੱਕੀ ਵਿਅਕਤੀਆ ਜਿਨ੍ਹਾਂ ਨੂੰ राउंड अप ਕੀਤਾ ਜਿਨ੍ਹਾਂ ਦੀ ਪੁਸ਼ਕਿਸ਼ ਚੱਲੂ ਆ ਜਿਨ੍ਹਾਂ ਦੇ ਵਿੱਚ ਜੇ ਕੋਈ ਬੰਦਾ ਇਹੋ ਜਿਹੇ ਪਰਿਵਾਰ ਵਾਲੇ ਜਾਂ ਕੋਈ ਮੋਤਬਰ ਵਿਅਕਤੀ ਕਹਿੰਦਾ ਵੀ ਇਹ ਨਸ਼ਾ ਛੱਡਣਾ ਚਾਹੁੰਦਾ ਉਹਨੂੰ ਸਰਕਾਰ ਵੱਲੋਂ ਚਲਾਏ ਜਾ ਰਹੇ ਮੁਫਤ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਦਾਖਲ ਕਰਾਇਆ ਜਾ ਰਿਹਾ ਨਸ਼ਾ ਛਡਾਓ ਇਹ ਉਧ ਨਸ਼ਾ ਬਾਰੇ ਦਾ ਮਹਿੰਤਾ ਹੈ ਤੇ ਕਈ ਤਸਕਰ ਜਿਹੜੇ ਨੇ ਘਰਾਂ ਨੂੰ ਤਾਲੇ ਮਾਰ ਕੇ ਭੱਜ ਗਏ ਨੇ ਸਰ ਚਵਾਲ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਇਹਦੇ ਵਿੱਚ ਇਹਦੇ ਵਿੱਚ ਜਿਹੜੇ ਪਰਚੇ ਦਰਜ ਕਰੀਦੇ ਉਹਦੇ ਵਿੱਚ ਹੁਣ ਵੀ ਜਿਹੜਾ ਅਸੀਂ ਪ੍ਰਚਾਰ ਦਰਸ਼ਕ ਕੀਤਾ ਆ ਉਹਦੇ ਵਿੱਚ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜ ਦੇ ਵੇਖਦੇ ਆ ਜਿਨ੍ਹਾਂ ਦੇ ਵਿੱਚ ਕੋਈ ਬੈਕਵਰਡ ਲਿੰਕੇਜ ਜਿਹੜਾ ਕੋਈ ਵੱਡੇ ਤਸਕਰ ਨੇ ਉਹਨਾਂ ਪਰਚਿਆਂ ਦੇ ਵਿੱਚ ਨਾਮਜ਼ਦ ਕੀਤੇ ਗਏ ਨੇ ਉਹਨਾਂ ਦੇ ਖਿਲਾਫ ਲਗਾਤਾਰੀ ਰੇਟਸ ਚੱਲ ਰਹੀਆਂ ਉਹਨਾਂ ਦੇ ਵਿੱਚ 68 ਐਫ ਦੀ ਕਾਰਵਾਈ ਉਹਨਾਂ ਦੀ ਪ੍ਰਾਪਰਟੀ ਸੀਜ਼ ਕਰਨ ਦੀ ਕਾਰਵਾਈ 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 ਚੱਲ ਰਹੀ ਹੈ ਇਸ ਕਰਕੇ ਜਿਹੜੇ ਵੀ ਕੋਈ ਇਹੋ ਜਿਹੇ ਨਸ਼ਾ ਤਸਕਰ ਨੇ ਉਹਨਾਂ ਨੂੰ ਆਪਣਾ ਏਰੀਆ ਛੱਡਣਾ ਹੀ ਪਾਏਗਾ ਕਿਉਂਕਿ ਜਾਂ ਇਹ ਕੰਮ ਛੱਡਣਾ ਪਊਗਾ ਜਾਂ ਇਹ ਏਰੀਆ ਛੱਡਣਾ ਪਊ ਕਿਉਂਕਿ ਸੋ ਲਗਾਤਾਰ ਇਹਨਾਂ ਦੇ ਖਿਲਾਫ ਕਾਰਵਾਈ ਕਾਰਵਾਈ ਕਰ ਰਹੀ ਹੈ ਠੀਕ ਹੈ ਜੀ ਓਕੇ